ਤੇ ਭੋਲੂ ਕੈਨੇਡਾ, ਇਹਨਾਂ ਨੇ ਕੈਂਠਾ ਪਾਉਣਾ ਹੈ। ਉਧਰ ਐਂਟਰੀ ਗੇਟ ਵੱਲ ਦੇਖਿਓ, ਹੁਣ ਨਜ਼ਾਰਾ ਆਉਣਾ ਹੈ। ਕੌਡੀ ਦਾ DTO ਆ ਗਿਆ।
ਓਏ ਚੋਲੇ ਵਾਲਾ ਕਹਿੰਦੇ, ਓਏ ਅਰਸ਼ ਆ ਗਿਆ ਗਰਾਊਂਡ ਦੇ ਵਿੱਚ, ਇੱਕ ਵਾਰੀ ਤਾੜੀ ਵੱਡੀ ਮਾਰ ਦਿਓ। ਆਹ ਦੁਨੀਆ ਦੇ ਵੱਡੇ ਵੱਡੇ ਮੱਲ ਜਿਹੜੇ ਉਹ ਖੇਡ ਗਰਾਊਂਡ 'ਚ ਪੁੱਜ ਗਏ ਐ। ਸੋਲਾਂ ਵਾਲਾ ਆ ਗਿਆ, ਅਰਸ਼ ਆ ਗਿਆ, ਸ਼ੇਰਾ ਆ ਗਿਆ।
ਇੰਗਲੈਂਡ ਵੱਲੋਂ ਜਾਫੀ ਨੂੰ ਪੰਜ ਹਜ਼ਾਰ ਦਿੱਤਾ ਜਾਵੇਗਾ। ਹੁੰਦਾ ਭਾਜੀ ਰੂਲ ਹੁੰਦਾ ਹੈ, ਤਿੰਨ ਰੇਡਾਂ ਪਵਾ ਦਈਏ ਫਿਰ ਸ਼ੇਰੇ ਦੀਆਂ, ਸ਼ੇਰੇ ਦੀਆਂ ਤਿੰਨ ਰੇਡਾਂ ਸਭ ਇੰਗਲੈਂਡ ਵੱਲੋਂ ਪੰਜ ਹਜ਼ਾਰ ਦੀਆਂ ਮੇਰੇ ਮਿੱਤਰੋ। ਤੇ ਆ ਹੈ ਕਵਲ, ਜਿਹਨੂੰ ਅੱਜ ਬੈਸਟਾਂ ਨੂੰ ਹੇਰ ਸਾਹਿਬ ਆਖਦੇ ਆ ਕਿ ਸੋਨੇ ਦੇ ਕੈਂਠੇ ਦਿੱਤੇ ਜਾਣਗੇ। ਲੜਕੀਆਂ ਨੂੰ ਪਹਿਲਾਂ ਐਲਈਡੀਆਂ ਦਿੱਤੀਆਂ ਗਈਆਂ ਨੇ ਬੈਸਟਾਂ ਦੇ ਵਿੱਚੋਂ। ਸਾਡੀ ਗੋਸ਼ਾ ਤੇ ਨਾਲ ਸਿਮਰਨ ਰਈ ਵਾਲੀ ਬੈਸਟ ਖਿਡਾਰਨਾਂ ਬਣੀਆਂ, ਮਾਣ ਹੈ ਮਾਝੇ ਦੀਆਂ, ਮਾਣ ਨੇ ਮਾਝੇ ਦੀਆਂ। ਅਰਬਲ ਬੱਲ ਬਟਾਲੇ ਦੇ ਇਲਾਕੇ ਦਾ, ਅਚਲ ਸਾਹਿਬ ਦੇ ਇਲਾਕੇ ਦਾ ਅਰਬਲ ਸਿਆ ਜੇ ਹੁਣ ਨੰਬਰ ਲੈ ਗਿਆ ਤੇ ਤਾੜੀਆਂ ਲਲਕਾਰੇ ਵੱਜਣਗੇ। ਇੱਕ ਪਾਸੇ ਕੌਡੀ ਦਾ DTO arshchohlasahib, ਬੱਲੇ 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 ਬੱਲੇ।
ਵਾਹ, ਕਿਆ ਬਾਤਾਂ ਨੇ। ਆ ਜੱਫੇ ਤੋਂ ਖੁਸ਼ ਹੋ ਕੇ ਲੋਕਾਂ ਨੇ ਕਹਿੰਦੇ ਆਪ ਮਾਰੇ ਤਾੜੀਆਂ ਮਾਰੀਆਂ ਨੇ।
ਪੰਜ ਹਜ਼ਾਰ ਦੇ ਦੋ ਜੱਫੇ ਲੱਗ ਗਏ ਆ ਜੀ, ਤਿੰਨ ਜੱਫੇ ਆ ਉਹ ਸਾਡੇ ਦਿਨੇ ਦਿਖਾ ਦੂ ਤਾਰੇ, ਦਿਨੇ ਦਿਖਾ ਦੂ ਤਾਰੇ। ਪੰਜ ਹਜ਼ਾਰ ਰਵ ਯੂ ਐਸ ਏ ਵੱਲੋਂ ਸ਼ੇਰੇ ਦੀਆਂ ਰੇਡਾਂ ਤੇ ਮਾਣ ਲੱਗੇ ਸੀ। ਫੂਲਿਆ ਘਲਾ ਕੇ ਤੇ ਮਾਇਆ ਪ੍ਰਾਪਤ ਕਰ ਲਿਆ ਨੌਜਵਾਨਾਂ। ਚੋਲੇ ਵਾਲਾ ਹਰਖ ਗਿਆ, ਚੋਲੇ ਵਾਲੇ ਦਾ ਪਹਿਲਾ ਏ ਪੰਜ ਹਜ਼ਾਰ ਵਾਲਾ ਪਹਿਲਾ ਅਰਬਲ ਦੀ ਕਬੱਡੀ ਤੇ Chohle Ale ਅਰਸ਼ ਨੇ ਕਹਿੰਦੇ ਕੱਟਤਾ ਚਲਾਨ। ਰੇਡ ਪਾਉਣ ਦੇ ਵਾਸਤੇ ਆ ਵੀ ਵੱਡਾ ਮੱਲ ਹੈ, ਇਹਦੇ ਰਿਕਾਰਡ ਬੋਲਦੇ ਐ। ਕੈਨੇਡਾ ਦੇ ਕਹਿੰਦੇ ਵੱਖੋ ਵੱਖਰੇ ਕੱਪਾਂ ਦਾ ਬੈਸਟ ਹੈ ਇਹ ਕੈਨੇਡਾ ਦੇ।